ਪੰਜਾਬੀਆਂ ਤੇ ਖਾਸ ਕਰਕੇ ਸਿੱਖਾਂ ਲਈ ਕਿਹਾ ਜਾਂਦਾ ਹੈ ਕਿ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਅੱਜ ਜੋ ਹਾਲਾਤ Punjab ਦੇ ਨੇ, ਤੁਸੀਂ ਦੇਖ ਰਹੇ ਹੋ ਕਿ ਮੈਂ ਇਸ ਟਾਈਮ ਖੜਾ ਸੁਲਤਾਨਪੁਰ ਲੋਧੀ ਦੇ ਇੱਕ ਪਿੰਡ ਦੇ ਵਿੱਚ। ਅਸੀਂ ਜਾ ਰਹੇ ਹਾਂ ਪਿੰਡ ਵੱਲ ਤੇ ਮੇਰੇ ਨਾਲ ਇੱਕ ਬਜ਼ੁਰਗ ਹੈ। ਇਹ ਬਜ਼ੁਰਗ ਆਪਣਾ ਟਰੈਕਟਰ ਲੈਣ ਜਾ ਰਹੇ ਨੇ, ਘਰ ਦੇ ਵਿੱਚ ਟਰੈਕਟਰ ਪਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਇੰਨੇ ਬੁਰੇ ਹਾਲਾਤ ਆ, ਪਰ ਬਾਵਜੂਦ ਇਹਨਾਂ ਦੇ ਮਨਾਂ ਦੇ ਉੱਤੇ ਸ਼ਿਕਨ ਨਹੀਂ ਹੈ। ਗੱਲਬਾਤ ਕਰ ਲੈਂਦੇ ਹਾਂ। ਕੀ ਨਾਮ ਕੀ ਹੈ ਬਾਬਾ ਜੀ ਤੁਹਾਡਾ?
ਮਿਲਖਾ ਸਿੰਘ।
ਮਿਲਖਾ ਸਿੰਘ ਜੀ, ਕਿੱਧਰ ਚੱਲੇ ਹੋ ਤੁਸੀਂ?
ਟਰੈਕਟਰ ਲੈਣ ਚੱਲੇ।
ਟਰੈਕਟਰ ਲੈਣ ਚੱਲੇ ਹੋ? ਕੀ ਹੋਇਆ?
ਪਾਣੀ ਆਇਆ ਵਾ।
ਅੱਛਾ ਜੀ।
ਟਰੈਕਟਰ ਉੱਥੇ ਖਲੋਤਾ ਵਾ, ਸਮਾਨ ਵੀ ਆ ਕੋਠੀ ਦੇ ਵਿੱਚ।
ਹਾਂਜੀ।
ਤੇ ਅਸੀਂ ਕਿਹਾ ਲੈ ਆਈਏ, ਉਲਟਾ ਤੇ ਹੋਰ ਚੜਨਾ ਇਹਨੇ ਕਿ ਲੈਣਾ ਕੀ ਬਣਨਾ ਵਾ।
ਪਰ ਇਹ ਦੇਖੋ, ਇੱਥੇ ਤਾਂ ਪਾਣੀ ਹੈ, ਟਰੈਕਟਰ ਲੈ ਕੇ ਕਿੱਦਾਂ ਜਾਓਗੇ?
ਟਰੈਕਟਰ ਬੇੜੇ 'ਚ।
ਬੇੜੇ 'ਚ ਲੈ ਕੇ ਜਾਓਗੇ?
ਬੇੜੇ 'ਚ।
ਅੱਛਾ, ਇਹ ਬੇੜਾ ਐਡਾ ਵੱਡਾ ਲੈ ਜਾਊਗਾ?
ਲੈ ਜਾਂਦਾ, ਦੋ ਦੋ ਵੀ ਚੜ੍ਹ ਜਾਂਦੇ।
ਅੱਛਾ, ਦੋ ਟਰੈਕਟਰ ਵੀ ਚੜ ਜਾਂਦੇ ਨੇ।
ਹਾਂਜੀ।
ਪਰਿਵਾਰ 'ਚ ਕੌਣ ਕੌਣ ਹੈ?
ਪਰਿਵਾਰ 'ਚ ਦੋ ਮੇਰੇ ਬੱਚੇ ਆ।
ਹਾਂਜੀ।
ਪੋਤਰੇ ਆ, ਪੋਤਰੀਆਂ ਵਾ।
ਹਾਂਜੀ।
ਨੂੰਹਾਂ ਵਾ।
ਉਹ ਕਿੱਥੇ ਨੇ?
ਜਿਹੜੇ ਪਾਰ ਰਹਿੰਦੇ ਆ।
ਉਹ ਕਿੱਥੇ ਨੇ?
ਪਤਾ ਨਹੀਂ।
ਅੱਛਾ, ਉਧਰ ਬਾਹਰ ਛੱਡ ਆਏ ਹੋ?
ਬਾਹਰ।
ਤੁਸੀਂ ਵੀ ਉੱਥੇ ਰਹਿ ਰਹੇ ਹੋ?
ਉੱਥੇ।
ਘਰ ਖਾਲੀ ਨੇ?
ਘਰ ਖਾਲੀ।
ਸਾਰੇ ਘਰ ਖਾਲੀ ਨੇ ਉੱਥੇ ਕਿ ਕੁਝ ਲੋਕ ਰਹਿੰਦੇ ਵੀ ਨੇ?
ਨਹੀਂ ਨਹੀਂ, ਤਿੰਨ ਬਾਈਕਾਂ ਸਾਡੇ ਲਾਗੇ ਢਹਿ ਗਈਆਂ ਵਾ।
ਅੱਛਾ, ਢਹਿ ਵੀ ਗਈਆਂ ਨੇ?
ਤਿੰਨ ਢਹਿ ਗਈਆਂ ਬਾਈਕਾਂ, ਢਾਹ ਲਾ ਕੇ ਤੇ ਚੌਥੀ ਨੂੰ ਢਾਹ ਲਾਈ ਆ ਹਿਸਾਬ ਨਾਲ ਉਹਨਾਂ ਦੇ ਬਾਥਰੂਮ ਡਿੱਗ ਪਏ ਆ ਚੌਥੇ ਘਰ ਦੇ।
ਜੀ।
ਤੇ ਜੇ ਪਾਣੀ ਲਹਿ ਗਿਆ ਤਾਂ ਭਾਵੇਂ ਬਚਾਅ ਹੋ ਜੇ, ਨਹੀਂ ਤੇ ਕੋਠੀ ਨੂੰ ਬਹੁਤ ਜ਼ਿਆਦਾ ਖਤਰਾ, ਉਹਨੂੰ ਨਹੀਂ ਖਤਰਾ।
ਅੱਛਾ, ਤੇ ਕਿੰਨੇ ਦਿਨ ਪਹਿਲਾਂ ਪਾਣੀ ਆ ਗਿਆ ਸੀ ਅੱਗੇ? ਇਹ ਤਾਂ 15 ਦਿਨ ਹੋ ਗਏ ਮੈਂ ਕਿਹਾ ਸ਼ਾਇਦ ਇੱਧਰ।
ਇਹ 11 ਤਰੀਕ ਦਾ ਮਿਲ ਜਾ ਆਇਆ।
11 ਤਰੀਕ ਦਾ ਆਇਆ, ਲਗਭਗ 15 ਦਿਨ ਹੋ ਗਿਆ ਅੱਜ ਤਾਂ ਫਿਰ।
ਆ 15।
ਫਿਰ 15 ਦਿਨ ਦਾ ਤੁਸੀਂ ਪਰਿਵਾਰ ਨਾਲ ਇੱਥੇ ਆਏ ਹੋ?
3-4 ਦਿਨ ਰਹੇ ਪਾਣੀ 'ਚ।
ਅੱਛਾ, ਪਾਣੀ 'ਚ ਵੀ ਰਹੇ 3-4 ਦਿਨ?
3-4 ਦਿਨ, ਫਿਰ ਜਦੋਂ ਡੰਗਰਾਂ ਥੱਲੇ ਪਾਣੀ ਚੜ੍ਹ ਗਿਆ ਸੀ, ਮੁੜ ਕੇ ਫਿਰ ਡੰਗਰ ਕੱਢੇ, ਬੇੜੇ ਤੇ ਡੰਗਰ ਲਿਆਂਦੇ।
ਅੱਛਾ, ਡੰਗਰ ਬਚ ਗਏ ਸਾਰੇ?
ਜਾਂ ਬੇੜੇ ਤੇ ਲਿਆਂਦੇ ਹੋਏ।
ਅੱਛਾ, ਬੇੜੇ ਤੇ ਲੈ ਕੇ ਆਏ ਹੋ।
ਬੇੜੇ ਤੇ ਲੱਦ ਕੇ ਲਿਆਂਦੇ।
ਕਿੰਨਾ ਕੁ ਨੁਕਸਾਨ ਹੋ ਗਿਆ?
ਕਿਸਾਨ ਹੁਣ ਝੋਨਾ ਵੀ 22 ਕਿੱਲੇ ਮਰ ਗਿਆ।
ਜੀ।
ਤੇ ਹੋਰ ਤੇ ਚਲੋ ਆਪਣਾ ਵੀ ਆਖੀ ਹੋਰ ਬਚਾਅ ਵਾ।
22 ਕਿੱਲੇ ਸੀਗੇ ਤੁਹਾਡੇ?
ਆ 22 ਕਿੱਲੇ ਝੋਨੇ ਸੀ।
ਕੀ ਬੀਜਿਆ ਕੀ ਹੋਇਆ ਸੀ?
ਝੋਨਾ।
ਝੋਨਾ ਬੀਜਿਆ ਸੀ?
ਝੋਨਾ, ਝੋਨਾ ਬਹੁਤ ਸੀਗਾ।
ਅੱਛਾ।
ਝੋਨਾ ਮਰ ਗਿਆ।
ਤੇ ਪਤਾ ਸੀ ਪਾਣੀ ਆ ਸਕਦਾ?
ਪਤਾ ਤੇ ਹੁਣ ਵੇਖੋ ਜੀ, ਪਤਾ ਤੇ ਆਪ ਤੇ ਇਹੋ ਕਰੀ ਮਿਹਨਤ ਕਰੀ ਦੀ ਆ ਨਾ, ਵਪਾਰ ਕਰੀਏ, ਮਹਾਰਾਜ ਕੇ ਰੁਪਈਏ ਚਾਰ ਦਊਗਾ।
ਹੂੰ। ਹੂੰ।
ਹੁਣ ਪਾਣੀ ਜਿਹੜਾ ਹੈਗਾ ਰੌਲਾ ਤੇ ਪਈ ਜਾਂਦਾ ਸੀਗਾ, ਪਰ ਫਿਰ ਖਾਦਾਂ ਵੀ ਪਾਤੀਆਂ, ਦਵਾਈਆਂ ਪਾਤੀਆਂ, ਸਾਰੇ ਖਰਚੇ ਕਰਤੇ ਉੱਤੇ।
ਜੀ। ਜੀ।
ਤੇ ਅਖੀਰ ਦੀ ਬਾਕੀ ਬੰਨ ਰੁੜ ਗਏ, ਜਿਹੜੇ ਆਰਜ਼ੀ ਬੰਨ ਬੱਧੇ ਆ ਉਹ ਰੁੜ ਗਏ।
ਹਾਂ, ਨਹੀਂ ਤਾਂ ਇਹ ਬੰਨ ਬੰਨੇ ਕਿਉਂ ਨਹੀਂ ਜਾਂਦੇ? ਪੱਕੇ ਕਿਉਂ ਨਹੀਂ ਬੰਨੇ ਜਾਂਦੇ?
ਪੱਕੇ ਤਾਂ ਗੌਰਮੈਂਟ ਬੰਨ੍ਹ ਸਕਦੀ ਆ, ਇਹ ਆਰਜ਼ੀ ਬੰਨੇ ਹੀ ਅਸੀਂ ਆਪ ਰਲ ਕੇ ਸਾਰੇ।
ਐਤਕੀ ਲੱਗਦਾ ਕਿ ਹੁਣ ਕਹਿੰਦੇ ਕਿ ਬਹੁਤ ਹੋ ਗਿਆ, Punjabi ਕਹਿੰਦੇ ਹੁਣ ਤਾਂ ਅਸੀਂ ਬੰਨ ਆਪ ਹੀ ਬੰਨਣੇ, ਸਰਕਾਰਾਂ ਵੱਲ ਨਹੀਂ ਦੇਖਣਾ।
ਆਂਦੇ ਤਾਂ ਹੈਗੇ, ਹੁਣ ਵੇਖੋ ਜੇ ਤਗੜੇ ਹੋ ਕੇ ਪੈ ਜਾਣ ਸਾਰੇ, ਇਹ ਬਚ ਸਕਦੇ।
ਪੱਕੇ ਬੰਨ੍ਹ ਹੋਣੇ ਚਾਹੀਦੇ ਨਾ, ਤੁਸੀਂ ਸਮਝਦੇ?
ਪੱਕੇ, ਪੱਕੇ।
ਕਿੰਨੇ ਕੁ ਇੱਧਰ ਪਿੰਡ ਹੈਗੇ ਨੇ?
ਇਹ ਪਿੰਡ ਆ 15-16 ਆ ਮੱਦ ਦੇ ਵਿੱਚ।
15-16 ਪਿੰਡ ਨੇ?
ਹਾਂਜੀ, ਹਾਂਜੀ।
ਤੇ ਸਾਰੇ ਦੇ ਸਾਰੇ ਡੁੱਬੇ ਪਏ ਨੇ?
ਸਭ ਡੁੱਬੇ ਆ।
ਤੇ ਹੁਣ ਘਰਾਂ 'ਚ ਕਿਸੇ ਦੇ ਵੀ ਕੋਈ ਨਹੀਂ ਰਹਿ ਰਿਹਾ?
ਕਈਆਂ ਘਰਾਂ 'ਚ ਹੈਗੇ ਆ, ਜਿਸ ਤਰ੍ਹਾਂ ਇੱਥੇ ਹੈਗੇ।
ਜਿਵੇਂ ਉੱਚੇ ਘਰ ਹੈਗੇ ਨੇ।
ਹਾਂ। ਉਧਰ ਗਾੜੀ ਸਾਡੀਆਂ ਬਹੁਤ ਜ਼ਿਆਦੀਆਂ ਦੂਰ ਬੈਠਾ ਵਾਂ। ਅੱਛਾ। ਬੰਨ੍ਹ ਵੀ ਉੱਥੇ ਰੁੜ੍ਹਿਆ ਨਾ ਜ਼ਿਆਦਾ।
ਪਾਣੀ ਉਧਰ ਜ਼ਿਆਦਾ। ਇਹ ਦਰਿਆ ਹੈ ਇੱਧਰ ਨਾਲ?
ਇਹ ਗੁਰੂ ਸਾਹਿਬ ਲੰਘ ਕੇ ਗਾੜੀ ਦੋ ਫਾਟਾਂ ਹੋ ਜਾਂਦੀਆਂ। ਹਾਂਜੀ। ਇੱਕ ਇੱਧਰ, ਇੱਕ ਉੱਧਰ, ਜਿੱਥੇ ਆਪਾਂ ਜਾਣਾ ਉੱਧਰ ਹੈ।
ਅੱਛਾ ਜੀ।
ਆਹ ਜਿਹੜਾ ਵਿੱਚ ਆ ਦੋਵਾਂ ਦਰਿਆਵਾਂ। ਜੀ। ਇਹ ਦੋਵਾਂ ਦਰਿਆਵਾਂ ਦੇ ਵਿੱਚ ਰਹਿੰਦੇ ਆ।
ਜੀ।
ਤੇ ਇਹ ਪਾਣੀ ਜਿਹੜਾ
ਦੁੱਖ ਲੱਗਦਾ, ਦੁੱਖ ਲੱਗਦਾ ਕਿ?
ਦੁੱਖ ਤੇ ਵੇਖੋ ਜੀ, ਹੁਣ ਤੇ ਰਾਤ ਨੀਂਦ ਨਹੀਂ ਆਉਂਦੀ। ਆਖੀ ਜਾਂਦੇ ਆ, ਕੋਈ ਗੱਲ ਨਹੀਂ, ਭੈਣ ਭਰਾ ਨੂੰ ਆਖਦੇ ਨੇ ਚੜ੍ਹਦੀ ਕਲਾ ਵਾ।
ਜੀ, ਬਿਲਕੁਲ।
ਕੋਈ ਗੱਲ ਹੀ ਨਹੀਂ, ਖਤਰਾ ਹੀ ਕੋਈ ਨਹੀਂ।
ਗੁਰੂ ਤੇ ਕਿੰਨਾ ਕੁ ਆਸਰਾ ਹੈ?
ਮਹਾਰਾਜ ਤੇ ਉਸੇ ਦੇ ਆਸਰਾ ਵਾ, ਰੋਟੀ ਉਸੇ ਦੇਣੀ ਆ, ਉਹਦੇ ਤੇ ਆਸਰਾ।
ਲੋਕ ਬਹੁਤ ਸੇਵਾ ਕਰ ਰਹੇ ਨੇ Punjab ਦੇ।
ਬੜੀ ਬੜੀ ਸੇਵਾ ਨੂੰ ਤੇ ਐਨਕੀ ਪਰਾਂ ਹੀ ਗੱਲਾਂ, ਇੰਨੀ ਸੇਵਾ, ਇੰਨਾ
ਕੋਈ ਚੀਜ਼ ਚਾਹੀਦੀ ਹੈ ਤੁਹਾਨੂੰ ਪਰਿਵਾਰ ਨੂੰ ਹਾਲੇ ਫਿਲਹਾਲ?
ਐਸ ਵੇਲੇ ਮਹਾਰਾਜ ਦਾ ਦਿੱਤਾ ਬੜਾ ਕੁਝ ਆ। ਜੀ। ਅਸੀਂ ਤੇ ਇਹੋ ਗੌਰਮੈਂਟ ਨੂੰ ਆਹਨੇ ਆ ਵੀ ਸਾਡੇ ਬੰਨ੍ਹ ਪੱਕੇ ਹੋ ਜਾਣ, ਇਹਨੂੰ ਦਰਿਆ ਨੂੰ ਇੱਕ ਤਾਂ ਨਹਿਰ ਦੇ ਰੂਪ 'ਚ ਕਰ ਦੇਣ। ਪਿੱਛੋਂ ਕਿਲੋਮੀਟਰ ਦੇ ਵਿੱਚ ਆ ਗੁੰਦਾ ਸਾਹਿਬ। ਜੀ। ਤੇ ਗਾੜੀ ਇਹਨਾਂ ਇੱਕ ਬੰਨੇ ਕਰ ਦੇਣ, ਜਿਨ੍ਹਾਂ ਦੀ ਮਾਲਕੀ ਪੈਲੀ ਆ ਉਹਨਾਂ ਨੂੰ ਪੈਸੇ ਦੇਣ, ਹੱਕ ਦੇਣ ਤੇ ਬੰਨ੍ਹ ਪੱਕਾ ਕਰ ਦੇਣ। ਜੀ। ਤੇ ਆਪੇ ਇੱਕ ਬੰਨੇ ਹੋ ਜੇ।
ਜੀ, ਜੀ, ਬਿਲਕੁਲ।
ਜੇ ਕਰਨੀ ਚਾਹਵੇ ਤਾਂ ਕਰ ਸਕਦਾ।
ਕਰ ਸਕਦਾ ਹੈ ਨਾ ਸਰਕਾਰ?
ਕਰ ਸਕਦਾ, ਸਭ ਕੁਝ ਹੋ ਸਕਦਾ ਜੇ ਕਰਨਾ ਚਾਹਵੇ ਤੇ।
ਪਰ ਕਰਦੇ ਨਹੀਂ ਹੈ।
ਕਰਦੇ ਨਹੀਂ, ਕਰਦੇ ਨਹੀਂ, ਲਾਰਾ ਲਾਰਾ ਲਾ ਦਿੰਦੇ ਚਾਰ।
ਸੋ ਤੁਸੀਂ ਦੇਖ ਰਹੇ ਹੋ ਕਿ ਅਸੀਂ ਗੱਲਬਾਤ ਕੀਤੀ ਹੈ ਬਜ਼ੁਰਗਾਂ ਨਾਲ। ਇਹ ਕਹਿੰਦੇ ਦੇਖੋ, ਨੁਕਸਾਨ ਤਾਂ ਬਹੁਤ ਹੈ, ਜਦੋਂ ਕੋਈ ਪੁੱਛਦਾ ਕਹੀਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰ ਦਿਲ ਜਾਣਦਾ ਹੈ ਕਿੰਨਾ ਕੁ ਨੁਕਸਾਨ ਹੈ। ਪਰ ਬਾਵਜੂਦ ਇਸ ਦੇ ਇਹਨਾਂ ਨੂੰ ਆਸਰਾ ਹੈ ਉਸ ਵਾਹਿਗੁਰੂ ਦੇ ਉੱਤੇ ਤੇ ਉਹਨਾਂ ਪੰਜਾਬੀਆਂ ਉੱਤੇ ਜਿਹੜੇ ਇਸ ਵੇਲੇ ਸੇਵਾ ਕਰ ਰਹੇ, ਤੇ ਇਹਨਾਂ ਨੂੰ ਇਹ ਵੀ ਉਮੀਦ ਹੈ ਕਿ ਇਸ ਵਾਰੀ ਜਿਹੜਾ ਬੰਨ੍ਹ ਪੱਕਾ ਜ਼ਰੂਰ Punjabi ਬੰਨ੍ਹ ਦੇਣਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਸੁਲਤਾਨਪੁਰ ਲੋਧੀ।